BUDHLADA ਦੇ ਨਾਲ ਲੱਗਦੇ ਪਿੰਡ ਫੁੱਲੂਵਾਲ ਡੋਗਰਾ ਤੋਂ ਇੱਕ ਸ਼ਰਮਨਾਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹਵਸ 'ਚ ਅੰਨੀ ਹੋਈ ਇੱਕ ਔਰਤ, ਜਿਸ ਦੇ ਪਿੰਡ ਦੇ ਹੀ ਨੌਜਵਾਨ ਨਾਲ ਨਾਜਾਇਜ਼ ਸਬੰਧ ਸਨ ਅਤੇ ਦੋਹਾਂ ਦੇ ਰਾਹ ਵਿੱਚ ਉਸ ਦਾ ਸਹੁਰਾ ਰੋੜਾ ਬਣ ਰਿਹਾ ਸੀ, ਜਿਸ ਤੋਂ ਉਹ ਬੇਹੱਦ ਦੁਖੀ ਸਨ, ਜਿਸ ਦੇ ਚਲਦਿਆਂ ਨੂੰਹ ਨੇ ਆਪਣੇ ਹੀ ਸਹੁਰੇ ਦਾ ਆਪਣੇ ਹੀ ਆਸ਼ਿਕ ਨਾਲ ਮਿਲ ਕੇ ਕਤਲ ਕਰ ਦਿੱਤਾ। ਮ੍ਰਿਤਕ ਵਿਅਕਤੀ LIC company ਵਿੱਚ ਕੰਮ ਕਰਦਾ ਸੀ ਤੇ ਕੁਝ ਸਮੇਂ ਬਾਅਦ ਰਿਟਾਇਰ ਹੋ ਜਾਣਾ ਸੀ, ਪਰ ਕਲਯੁਗੀ ਨੂੰਹ ਨੇ ਆਪਣੇ ਹੀ ਪ੍ਰੇਮੀ ਨਾਲ ਸਲਾਹ ਕਰਕੇ ਉਸ ਨੂੰ ਜ਼ਿੰਦਗੀ ਤੋਂ ਰਿਟਾਇਰ ਕਰ ਦਿੱਤਾ। ਇਸ ਕਤਲ ਦੀ ਗੁੱਥੀ ਨੂੰ ਕੁਝ ਹੀ ਸਮੇਂ ਵਿੱਚ BUDHLADA police ਨੇ ਸੁਲਝਾ ਲਿਆ ਹੈ ਅਤੇ ਦੋਸ਼ੀਆਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
BUDHLADA police station ਦੇ ਵਿੱਚ ਫੁੱਲੂਵਾਲਾ ਜਿਹੜਾ ਪਿੰਡ ਹੈ, ਫੁੱਲੂਵਾਲਾ ਡੋਗਰਾ, ਉੱਥੋਂ ਇਤਲਾਹ ਆਈ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਮ੍ਰਿਤਕ ਲਾਭ ਸਿੰਘ ਜਿਹੜਾ ਮ੍ਰਿਤਕ ਪਾਇਆ ਗਿਆ ਕਿ ਉਹਦਾ ਕਿਸੇ ਨਾ ਕਿਸੇ ਨੇ ਕੋਈ ਅਣਪਛਾਤੇ ਬੰਦਿਆਂ ਨੇ ਮਰਡਰ ਕਰ ਦਿੱਤਾ। ਤੇ ਮੌਕੇ 'ਤੇ ਪਹਿਲਾਂ SHO ਸਾਹਿਬ ਪਹੁੰਚੇ, ਫਿਰ DSP ਸਾਹਿਬ ਪਹੁੰਚੇ BUDHLADA ਵਾਲੇ, ਫਿਰ ਮੈਂ ਵੀ ਗਿਆ ਮੌਕੇ ਦੇ ਉੱਪਰ। ਅਤੇ it was a kind of blind murder, ਜਿਹਦਾ ਕੁਛ ਵੀ ਸਾਨੂੰ ਕੋਈ ਸਮਝ ਨਹੀਂ ਸੀਗੀ ਆ ਰਹੀ। ਔਰ ਅਸੀਂ ਆਪੋ ਆਪਣੀਆਂ ਟੀਮਾਂ, ਆਪਾਂ CIA ਦੀ ਟੀਮ, ਇਹਨਾਂ ਦੇ ਥਾਣੇ ਦੀ ਟੀਮ, ਸਾਰੇ ਅਸੀਂ ਮੁਸਤੈਦੀ ਦੇ ਨਾਲ, ਬਿਲਕੁਲ ਡੂੰਘਾਈ ਦੇ ਨਾਲ ਇਹਦੇ ਵਿੱਚ ਅਸੀਂ ਸੰਜੀਦਾ ਹੁੰਦੇ ਹੋਏ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਸ਼ਾਮ ਤੱਕ ਅਸੀਂ ਇਹਦੀ ਸਾਰੀ ਗੁੱਥੀ ਸੁਲਝਾ ਲਈ ਸੀਗੀ। ਐਕਚੁਅਲ ਜਿਹੜਾ ਮ੍ਰਿਤਕ ਹੈ ਲਾਭ ਸਿੰਘ, ਇਹ LIC 'ਚ ਨੌਕਰੀ ਕਰਦਾ ਹੈ, ਕੈਸ਼ੀਅਰ ਉੱਥੇ ਜਗਰਾਉਂ 'ਚ, ਔਰ ਇਹਦੀ 31 ਇਸੇ ਮਹੀਨੇ ਦੀ 31 ਤਰੀਕ ਨੂੰ ਇਹਦੀ ਰਿਟਾਇਰਮੈਂਟ ਸੀਗੀ ਇਹਦੀ। ਅਤੇ ਜੋ ਰੀਜ਼ਨ ਨਿਕਲਿਆ ਇਹਦੀ, ਅਤੇ ਜੋ ਅਸੀਂ ਗੁੱਥੀ ਸੁਲਝਾਈ ਆ, ਉਸ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਨੂੰਹ ਦਾ ਪਿੰਡ ਦੇ ਨਾਲ ਹੀ 3-4 ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ। ਅਤੇ ਹੁਣ ਉਹਨੂੰ ਜਿਸ ਤਰ੍ਹਾਂ ਇਹ 31 ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ, ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਘਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ, ਅਤੇ ਜਿਹੜਾ ਸਾਡਾ ਮਿਲਣ ਦਾ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ ਇਹਦਾ ਇਹ ਖਤਰਾ ਸਾਬਤ ਹੋ ਸਕਦਾ, ਇਹ ਸਾਡੇ 'ਚ ਅੜਿੱਕਾ ਹੋਊਗਾ। ਅਤੇ ਉਹਨੇ ਫਿਰ ਆਪਣਾ ਜਿਹੜਾ ਆਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਅੱਜ ਇਹ ਘਰ ਤੋਂ ਬਾਹਰ ਜਿਹੜਾ ਸੁੱਤਾ ਪਿਆ ਹੈ ਓਪਨ ਦੇ ਵਿੱਚ। ਅਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬਾਲਾ ਹੁੰਦਾ ਲੱਕੜ ਵਾਲਾ, ਜਿਹੜਾ ਛੱਤਾਂ 'ਚ ਪੈਂਦਾ, ਉਹਦੇ ਨਾਲ ਉਹਨੇ ਇਹਦਾ ਜਿਹੜਾ ਮ੍ਰਿਤਕ ਜਿਹੜਾ ਹੈਗਾ ਲਾਭ ਸਿੰਘ, ਇਹਦਾ ਕਤਲ ਜਿਹੜਾ ਕੀਤਾ ਹੋਇਆ।
ਸਰ, ਕਿਹਦੀ ਕਿਹਦੀ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ ਹੁਣ ਤੱਕ?
ਇਹਦੇ ਵਿੱਚ ਅਸੀਂ ਨੌ ਔਰ ਜਿਹੜਾ ਕਾਤਲ ਹੈ ਦੋਵਾਂ ਦੀ ਗ੍ਰਿਫਤਾਰੀ ਕਰ ਲਈ ਹੈ। ਅਤੇ ਜਿਹੜਾ ਕਾਤਲ ਹੈ ਉਹਨੇ ਆਪਣਾ ਇਕਬਾਲੇ ਜੁਰਮ ਵੀ ਕਰ ਲਿਆ। ਉਹਦੇ ਕੋਲੋਂ ਜਿਹੜਾ ਅਸੀਂ ਹਥਿਆਰ, ਜਿਸ ਤਰ੍ਹਾਂ ਮੈਂ ਦੱਸਿਆ, ਜਿਹੜੀ ਬਾਲੀ ਹੈ ਲੱਕੜ ਦੀ, ਉਹ ਵੀ ਬਰਾਮਦ ਕਰ ਲਈ ਹੈ, ਜਿਸ ਦੇ ਨਾਲ ਉਹਨੇ ਇਹ ਅੰਜਾਮ ਦਿੱਤਾ।
ਸਰ, ਜਨਾਨੀ ਦੇ ਪਤੀ ਨਾਲ ਤਾਂ ਨਹੀਂ ਕੋਈ ਕਿਸੇ ਕਿਸਮ ਦਾ ਡਿਸਪਿਊਟ ਸੀ?
ਇਹ ਕੋਈ ਪਤਾ ਲੱਗਾ ਹੈ ਕਿ ਇਹਨਾਂ ਦਾ ਪਹਿਲਾਂ ਸੀਗਾ, ਤਲਾਕ ਤੱਕ ਵੀ ਪਹੁੰਚ ਗਈ ਸੀਗੀ ਗੱਲਬਾਤ, ਬਟ ਫਿਰ ਵਿੱਚ ਮੌਤਬੇਰਾਂ ਨੇ ਪੈ ਕੇ ਸੈਟਲਮੈਂਟ ਕਰਾਤੀ ਸੀਗੀ। ਹੁਣ ਇਸ ਵੇਲੇ ਲੇਟੈਸਟ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀਗੀ।
ਦੱਸਿਆ ਸਰ, ਕਿੰਨੇ ਚਿਰ ਤੋਂ ਪਲਾਨਿੰਗ ਚੱਲ ਰਹੀ ਸੀ ਇਹਨਾਂ ਦੀ?
ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਇਹ ਹੁਣ ਡੂੰਘਾਈ ਦੀ ਤਫਤੀਸ਼ ਦਾ ਹਿੱਸਾ ਹੈ, ਕਿਉਂਕਿ ਮੁੰਡਾ ਜਿਹੜਾ ਮਰਡਰਰ ਹੈ, ਉਹਦੇ ਕਹਿਣ ਦੇ ਮੁਤਾਬਕ ਤੇ ਉਹੀ ਹੈ ਕਿ ਸੀਗਾ ਇਹਨਾਂ ਨੂੰ ਅੜਿੱਕਾ, ਲੇਕਿਨ ਇੱਕਦਮ ਜਦੋਂ ਉਹਨੇ ਦੱਸਿਆ ਕਿ ਅੱਜ ਪਿਆ ਹੈ ਤੇ ਉਹਨੇ ਉਸੇ ਵੇਲੇ ਅੰਜਾਮ ਦੇ ਦਿੱਤਾ ਇਸ ਚੀਜ਼ ਨੂੰ।
ਕਿਸੇ ਹੋਰ ਬੰਦੇ ਦੀ ਵੀ ਸੰਭਾਵਨਾ ਹੈ?
ਕੁਛ ਵੀ ਰੂਲ ਆਊਟ ਨਹੀਂ ਕਰ ਸਕਦੇ ਆਪਾਂ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਜੋ ਵੀ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।